Sri Muktsar Sahib 'ਚ ਤਿੰਨ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਕਰਿਆਨੇ ਦੀ ਦੁਕਾਨ ਦੇ ਵਿੱਚ ਲੁੱਟ ਕੀਤੀ ਹੈ। ਤਾਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ ਤੇਜ਼ਧਾਰ ਹਥਿਆਰਾਂ ਦੇ ਦਮ ਤੇ ਵੀਹ ਹਜ਼ਾਰ ਰੁਪਏ ਲੁੱਟ ਕੇ ਫਰਾਰ ਹੋ ਗਏ। ਤਾਂ ਮੁਕਤਸਰ ਦੇ ਕੱਚਾ ਧਾਂਦੇਵਾਲਾ ਰੋਡ ਤੇ ਕਰਿਆਨਾ ਸਟੋਰ ਤੇ ਜੋ ਕੀ ਹੈ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸਾਰੀ ਜੋ ਕਿ ਘਟਨਾ, ਜੋ ਵਾਰਦਾਤ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਹੈ। ਤਾਂ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਜੋ ਹਥਿਆਰਾਂ ਦੇ ਦਮ ਤੇ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਮੁਕਤਸਰ ਦੇ ਧਾਂਦੇਵਾਲ ਰੋਡ ਤੋਂ ਜੋ ਕੀ ਹੈ ਇਸ ਕਰਿਆਨੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ। ਵੀਹ ਹਜ਼ਾਰ ਰੁਪਏ ਲੁੱਟ ਕੇ ਇਹ ਲੁਟੇਰੇ ਫਰਾਰ ਹੋ ਗਏ। ਲਗਾਤਾਰ ਜੋ ਕੀ ਹੈ ਇਹਨਾਂ ਬਦਮਾਸ਼ਾਂ ਦਾ ਹੌਸਲਾ ਜੋ ਕਿ ਬੁਲੰਦ ਨਜ਼ਰ ਆ ਰਿਹਾ। ਤਾਂ ਉਧਰ ਹੀ sri muktsar sahib ਤੇ ਲੁਟੇਰਿਆਂ ਦੇ ਹੌਸਲੇ ਬੁਲੰਦ ਨਜ਼ਰ ਆਏ, ਜਿੱਥੇ ਹਥਿਆਰਾਂ ਦੀ ਨੋਕ ਤੇ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਹਥਿਆਰਾਂ ਦੇ ਦਮ ਤੇ ਜੋ ਕੀ ਹੈ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਵੀਹ ਹਜ਼ਾਰ ਲੁੱਟ ਕੇ ਇਹ ਲੁਟੇਰੇ ਫਰਾਰ ਹੋ ਗਏ। ਤਾਂ ਲਗਾਤਾਰ ਜੋ ਕਿ ਇਹੋ ਜਿਹੇ ਮਾਮਲੇ ਸਾਹਮਣੇ ਆ ਰਹੇ ਨੇ। ਤਾਂ ਤਿੰਨ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਇਸ ਕਰਿਆਨੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਤੇ ਲੁੱਟ ਕੀਤੀ ਤੇ ਇਸ ਤਰ੍ਹਾਂ ਹਥਿਆਰਾਂ ਦੇ ਦਮ ਤੇ ਵੀਹ ਹਜ਼ਾਰ ਰੁਪਏ ਲੁੱਟ ਕੇ ਫਰਾਰ ਹੋ ਗਏ। ਤਾਂ ਮੁਕਤਸਰ ਦੇ ਕੱਚਾ ਧਾਂਦੇਵਾਲ ਰੋਡ ਤੇ ਕਰਿਆਨਾ ਸਟੋਰ ਤੇ ਜੋ ਕਿ ਹੈ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸਾਰੀ ਵਾਰਦਾਤ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਤਾਂ ਤੁਸੀਂ ਵੇਖ ਪਾ ਰਹੇ ਹੋ ਬੇਖੌਫੀ ਦੇ ਨਾਲ ਤਾਂ ਬੇਖੌਫੀ ਦੇ ਨਾਲ ਇਹਨਾਂ ਲੁਟੇਰਿਆਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੇ ਸਿੱਧਾ ਰੁਖ ਕਰਾਂਗੇ ਸਾਡੇ ਸਹਿਯੋਗੀ ਕੁਲਦੀਪ ਦੇ ਵੱਲ। ਜੀ ਕੁਲਦੀਪ ਜੀ, ਬੇਖੌਫੀ ਦੇ ਨਾਲ ਹਥਿਆਰਾਂ ਦੇ ਦਮ ਤੇ ਇਸ ਵਾਰਦਾਤ ਨੂੰ, ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਕੀ ਕੁਝ ਪੁਲਿਸ ਦੀ ਕਾਰਵਾਈ ਹੁਣ ਅਮਲ 'ਚ ਲਿਆਂਦੀ ਜਾ ਰਹੀ ਹੈ?
ਬਿਲਕੁਲ ਜੀ, ਕਿਉਂਕਿ ਲਗਾਤਾਰ ਜਿਹੜੀਆਂ ਹੈਗੀਆਂ ਨੇ ਉਹ ਵਾਰਦਾਤਾਂ ਜਿਹੜੀਆਂ ਇੱਥੇ ਹੋ ਰਹੀਆਂ ਨੇ। ਬੇਸ਼ੱਕ ਪਿੱਛੇ ਜੇ ਹੋਈਆਂ ਵਾਰਦਾਤਾਂ ਦੇ ਵਿੱਚ ਜਿਹੜੇ ਲੁਟੇਰੇ ਸੀਗੇ, ਪੁਲਿਸ ਉਹਨਾਂ ਨੂੰ ਫੜਨ ਦੇ ਵਿੱਚ ਜਿਹੜੀ ਆ ਉਹ ਕਾਮਯਾਬ ਰਹੀ ਆ, ਪਰ ਹੁਣ ਜਿਹੜੀ ਹੈਗੀ ਹੈ ਇੱਕ ਹੋਰ ਵਾਰਦਾਤ ਜਿਹੜੀ ਕੱਲ ਬੀਤੀ ਰਾਤ ਦੀ ਆ, ਜਿਹਦੇ ਵਿੱਚ ਉਹਨਾਂ ਨੇ ਇਹ ਥਾਂਦੇ ਵਾਲਾ ਰੋਡ, ਜੋ ਮੁਕਤਸਰ ਦਾ ਕੱਚਾ ਥਾਂਦੇ ਵਾਲਾ ਰੋਡ ਆ, ਉੱਥੋਂ ਦੀ ਵਾਰਦਾਤ ਆ। ਕੱਚਾ ਥਾਂਦੇ ਵਾਲਾ ਰੋਡ ਦੇ ਉੱਤੇ ਇੱਕ ਕਰਿਆਨੇ ਦੀ ਦੁਕਾਨ ਦੇ ਉੱਤੇ ਕਰੀਬ ਰਾਤੀ ਨੌ ਤੋਂ ਸਾਢੇ ਨੌ ਦੇ ਟਾਈਮ ਦੇ ਵਿੱਚ ਇਹ ਤਿੰਨ ਮੋਟਰਸਾਈਕਲ ਸਵਾਰ ਆਉਂਦੇ ਆ ਔਰ ਇਹ ਮੋਟਰਸਾਈਕਲ ਸਵਾਰ ਬੜੀ ਬੇਖੌਫੀ ਨਾਲ ਤੇਜ਼ਧਾਰ ਹਥਿਆਰਾਂ ਦੇ ਨਾਲ ਦੁਕਾਨਦਾਰ ਦੇ ਉੱਤੇ ਜਿਹੜਾ ਹੈਗਾ ਉਹ ਤੇ ਉਹਨੂੰ ਅਸੀਂ ਕਹਿ ਦਈਏ ਕਿ ਉਹਨੂੰ ਇੱਕ ਤਰ੍ਹਾਂ ਨਾਲ ਕੈਚ ਕਰਕੇ, ਉਹਨੂੰ ਪਕੜ ਕੇ ਤੇ ਉਸ ਤੋਂ ਜਿਹੜਾ ਹੈਗਾ ਕਰੀਬ ਵੀਹ ਹਜ਼ਾਰ ਰੁਪਏ ਦੀ ਲੁੱਟ ਜਿਹੜੀ ਆ ਉਹ ਕਰਕੇ ਲੈ ਜਾਂਦੇ ਹੈਗੇ ਆ। ਔਰ ਪੁਲਿਸ ਫਿਲਹਾਲ ਇਸ ਪੂਰੇ ਮਾਮਲੇ ਦੀ ਜਿਹੜੀ ਆ ਉਹ ਜਾਂਚ ਦੇ ਵਿੱਚ ਜੁਟੀ ਹੋਈ ਹੈ। ਅਜੇ ਤੱਕ ਕਹਿ ਦਈਏ ਕਿ ਕੁਝ ਕਲੂ ਜਿਹੜੇ ਹੈਗੇ ਆਸੇ-ਪਾਸੇ ਦੇ ਸੀਸੀਟੀਵੀ ਖੰਗਾਲੇ ਜਾ ਰਹੇ ਆ ਤੇ ਕੁਝ ਹੋਰ ਤਕਨੀਕਾਂ ਦੇ ਨਾਲ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ ਹੈ।
ਜੀ ਜੀ ਕੁਲਦੀਪ ਜੀ, ਜੀ ਜੀ ਦੁਕਾਨਦਾਰ ਤੇ ਕੋਈ ਹਮਲਾ ਵੀ ਕੀਤਾ ਗਿਆ, ਕੋਈ ਜ਼ਖਮੀ, ਕੋਈ ਨਿਸ਼ਾਨ ਇੱਦਾਂ ਦੇ ਪਾਏ ਗਏ, ਉਹ ਦੁਕਾਨਦਾਰ ਦਾ ਕੋਈ ਸਟੇਟਮੈਂਟ?
ਉਹ ਦੁਕਾਨਦਾਰ ਨੂੰ ਪਕੜ ਕੇ ਔਰ ਤੇਜ਼ਧਾਰ ਹਥਿਆਰ ਵਿਖਾ ਕੇ ਜਿਹੜੀ ਜਿੰਨੀ ਰਾਸ਼ੀ ਜਿਹੜੀ ਹੈਗੀ ਆ ਉਹ ਪਈ ਸੀ ਦੁਕਾਨ ਤੇ, ਉਹ ਲੈ ਗਈ ਹੈ ਪੁਲਿਸ, ਉਹ ਲੁਟੇਰੇ ਲੈ ਗਏ।
ਕਿ ਨਕਦੀ ਦੇ ਨਾਲ ਕੁਝ ਹੋਰ ਵੀ ਲੈ ਕੇ ਫਰਾਰ ਹੋਏ ਨੇ?
ਨਹੀਂ ਜੀ, ਇਕੱਲੀ ਜਿਹੜੀ ਹੈਗੀ ਆ ਵੀਹ ਤੋਂ ਪੱਚੀ ਹਜ਼ਾਰ ਰੁਪਏ ਜਿਹੜੀ ਅਮਾਉਂਟ ਆ ਨਗਦੀ ਲੈ ਕੇ ਹੀ ਜਿਹੜੇ ਨੇ ਉਹ ਫਰਾਰ ਹੋ ਗਏ।
ਤੇ ਹੁਣ ਤੇ ਪੁਲਿਸ ਦੇ ਵੱਲੋਂ ਕੀ ਕੁਝ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਜਿਹੜੀ ਆ ਫਿਲਹਾਲ, ਕਿਉਂਕਿ ਇਹ ਮੇਨ ਰੋਡ ਹੈ ਜੀ ਜਿਹੜਾ ਥਾਂਦੇ ਵਾਲਾ ਪਿੰਡ ਨੂੰ ਜਾਂਦਾ, ਤੇ ਆਸੇ-ਪਾਸੇ ਦੇ ਜਿਹੜੇ ਹੈਗੇ ਨੇ ਉਹ ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਖੰਗਾਲੇ ਜਾ ਰਹੇ ਨੇ। ਇਸ ਤੋਂ ਇਲਾਵਾ ਡੰਪ ਵਗੈਰਾ ਜਿਹੜਾ ਪੁਲਿਸ ਜਿਹੜੀ ਆ ਮੋਬਾਈਲਾਂ ਵਗੈਰਾ ਤੇ ਉਹ ਚੱਕ ਰਹੀ ਆ ਔਰ ਆਪਣੀ ਜਿਹੜੀ ਹੈਗੀ ਆ ਜਿੰਨੀਆਂ ਵੀ ਆਧੁਨਿਕ ਤਕਨੀਕਸ ਨੇ ਉਹਨਾਂ ਦੇ ਨਾਲ ਕੋਸ਼ਿਸ਼ ਕਰ ਰਹੀ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਨੂੰ ਟਰੇਸ ਕੀਤਾ ਜਾ ਸਕੇ ਮੋਟਰਸਾਈਕਲ ਸਵਾਰਾਂ ਨੂੰ।
ਜੀ ਜੀ ਕੁਲਦੀਪ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਇਸ ਖਬਰ ਦੇ ਵਿੱਚ ਸਾਂਝ ਪਾਉਣ ਦੇ ਲਈ। ਤਾਂ ਦੱਸ ਦਈਏ ਕਿ sri muktsar sahib ਤੋਂ ਇਹ ਵਾਰਦਾਤ ਸਾਹਮਣੇ ਆਈ ਆਈ ਹੈ, ਜਿੱਥੇ ਬੇਖੌਫੀ ਦੇ ਨਾਲ ਇਹਨਾਂ ਲੁਟੇਰਿਆਂ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।